ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਗੁਰੂ ਦੇ ਪਿਆਰੇ ਸਿੰਘ। ਹੋਰ ਜੀ ਵਾਹਿਗੁਰੂ।
ਆ ਪੈਂਤ ਲਿਆ ਜੇ।
ਗੁਰਲਾਲ ਸਿੰਘ, ਵੀਰ ਗਾਜਾ, ਵੀਰ ਸੋਨਾ, ਗਿਆਨੀ ਵੀਰ, ਬਰਾੜ ਸਾਹਿਬ, ਹਰਕੀਰਤ, ਸਲਿੰਦਰ। ਵਾਹ ਜੀ ਵਾਹ, ਬਹੁਤ। ਆ ਜੀ ਸੇਵਾਦਾਰ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਵਾਹਿਗੁਰੂ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀ ਸੰਗਤ ਤੋਂ ਆਪਾਂ ਸੇਵਾ ਕਰਾ ਰਹੇ ਹਾਂ, ਦੀਵਾਲੀ ਦਾ ਤਿਉਹਾਰ ਆ ਗਿਆ।
ਹਾਂਜੀ।
ਗੁਰੂ ਘਰ ਦੀ ਸਫਾਈ ਕਰਾ ਰਹੇ ਹਾਂ ਬੱਚਿਆਂ ਤੋਂ।
ਬਹੁਤ ਵਧੀਆ ਜੀ, ਬਹੁਤ।
ਇੱਧਰ ਆਪਣੇ ਪ੍ਰਧਾਨ ਜੀ ਖੜੇ ਆ।
ਤੇ ਤੁਸੀਂ ਨਹੀਂ ਬਾਬਾ ਜੀ ਚੜ੍ਹਨਾ ਤਾਂ?
ਨਹੀਂ ਤਾਂ ਮੇਰਾ ਥੋੜਾ ਪ੍ਰੋਬਲਮ ਆ ਨਾ ਥੋੜੀ, ਤਾਂ ਕਰਕੇ ਬੱਚੇ ਚੜਾਏ ਤਾਂ ਪੌੜੀਆਂ ਪੂੜੀਆਂ।
ਠੀਕ ਹੈ ਜੀ, ਆ ਪ੍ਰਧਾਨ ਸਾਹਿਬ ਸਾਡੇ, ਖਜ਼ਾਨਚੀ ਸਾਹਿਬ।
ਦੂਜੀ ਮੋਟਰ ਆ ਜਿਹੜੀ।
ਹਾਂਜੀ।